ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵੀ ਮੇਰੀ ਛੁੱਟੀ ਸੀਗੀ ਤੇ ਮੈਂ ਹੁਣ ਕੰਮ ਤੋਂ ਫ੍ਰੀ ਹੋ ਕੇ, ਕੰਮ ਕੁਮ ਕਰਕੇ ਨਿਬੇੜ ਕੇ ਘਰ ਦਾ, ਤੇ ਹੁਣ ਮੈਂ ਕਿਹਾ ਚਲੋ ਨਾਲ ਤਾਂ ਆਪਾਂ ਬਾਲਕੋਨੀ 'ਚ ਬਹਿ ਕੇ ਧੁੱਪ ਸੇਕਦੇ ਹਾਂ ਤੇ ਨਾਲੇ ਆਪਾਂ ਬਣਾਉਂਦੇ ਹਾਂ ਵੀਡੀਓ, ਨਾਲੇ ਦਿੰਦੇ ਆਪਾਂ ਵੀਰਾਂ ਭੈਣਾਂ ਨੂੰ ਖੁਸ਼ਖਬਰੀ, ਕਿਉਂਕਿ ਮੌਸਮ ਹੁਣ ਤਿੰਨ ਚਾਰ ਦਿਨ ਹੋ ਗਏ ਆ, ਮੌਸਮ ਬਹੁਤ ਸੋਹਣਾ ਵਾ ਤੇ ਵੀ ਧੁੱਪ ਬਹੁਤ ਸੋਹਣੀ ਨਿਕਲਦੀ ਆ। ਹੁਣ ਕੰਮ ਦੇ ਦਿਨਾਂ 'ਚ ਤਾਂ ਪਤਾ ਨਹੀਂ ਲੱਗਦਾ ਗਾ, ਤੇ ਜਿੱਦਣ ਫ੍ਰੀ ਹੁੰਦੇ ਆ ਤੇ ਉੱਦਣ ਹੀ ਥੋੜ੍ਹਾ ਜਿਹਾ ਵਧੀਆ ਜਿਹਾ ਲੱਗਦਾ ਵਾ ਵੀ ਫ੍ਰੀ ਹੋ ਕੇ ਜਲਦੀ ਜਲਦੀ ਕੰਮ ਨਿਬੇੜ ਕੇ ਵੀ ਧੁੱਪੇ ਬੈਠੀਏ, ਵੀ ਚੱਲ ਛੁੱਟੀ ਵਾਲੇ ਦਿਨ ਹੀ ਹੁੰਦਾ ਇੱਕ ਦਿਨ ਵੀ ਧੁੱਪ ਸੇਕ ਲਈ, ਹੈ ਨਾ। ਤੇ ਅੱਜ ਦੀ ਆਪਾਂ ਵੀਡੀਓ 'ਚ ਹੈਗੀਆਂ ਆਪਣੇ ਦੋ ਤਿੰਨ ਖੁਸ਼ਖਬਰੀਆਂ, ਜਿਹੜਾ ਵੀਰਾਂ ਨੇ ਇਟਲੀ ਆਉਣਾ ਜਾਂ ਜਿਹੜੇ ਆ ਚੁੱਕੇ ਆ ਤੇ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ ਉਹਨਾਂ ਲਈ। ਤੇ ਆਪਣੀ ਵੀਡੀਓ ਵੀ ਉਹਨਾਂ ਵੀਰਾਂ ਭੈਣਾਂ ਲਈ ਹੁੰਦੀ ਆ ਵੀ ਜਿਨ੍ਹਾਂ ਨੇ ਇਟਲੀ ਆਉਣਾ ਤੇ ਜਾਂ ਆ ਚੁੱਕੇ ਆ, ਵੀ ਜਾਂ ਜਿਨ੍ਹਾਂ ਦੇ ਕਮੈਂਟਾਂ ਦੇ ਜਵਾਬ ਹੁੰਦੇ ਆ ਤੇ ਵੀ ਉਹ ਜਾਣਕਾਰੀ ਵਾਲੀ ਵੀ ਹੁੰਦੇ ਆ ਜਿਹੜੇ ਆਪਾਂ ਉਹ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਤੇ ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਆਪਣੀ ਪੂਰੀ ਤੁਸੀਂ ਐਂਡ ਤੱਕ ਸੁਣਿਓ, ਕਿਉਂਕਿ ਇਹਦੇ ਵਿੱਚ ਬਹੁਤ ਜਿਹੜੀਆਂ ਕੰਮ ਦੀਆਂ ਗੱਲਾਂ ਵਾ। ਤੇ ਕੱਲ੍ਹ ਮੇਰਾ ਸ਼ਾਮ ਨੂੰ ਟਾਈਮ ਨਹੀਂ ਲੱਗਾ ਬਣਾਉਣ ਦਾ, ਫਿਰ ਮੈਂ ਕਿਹਾ ਚਲੋ ਕੱਲ੍ਹ ਨੂੰ, ਖਬਰ ਤਾਂ ਆਪਣੇ ਕੋਲੇ ਪਰਸੋਂ ਦੀ ਆਈ ਹੋਈ ਆ, ਤੇ ਫਿਰ ਮੈਂ ਕਿਹਾ ਵੀ ਚਲੋ ਆਪਾਂ, ਮੈਂ ਕਿਹਾ ਫ੍ਰੀ ਹੋ ਕੇ, ਜਿੱਦਣ ਫ੍ਰੀ ਹੋਈ, ਮੈਂ ਕਿਹਾ ਮੇਰੀ ਛੁੱਟੀ ਹੋਈ, ਉੱਦਣ ਆਰਾਮ ਨਾਲ ਬੈਠ ਕੇ ਆਪਾਂ ਵੀਡੀਓ ਬਣਾਵਾਂਗੇ ਤੇ ਨਾਲੇ ਆਪਾਂ ਵੀਰਾਂ ਨੂੰ ਭੈਣਾਂ ਨੂੰ ਦੱਸਾਂਗੇ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਤਾਂ ਉਹੀ ਗੱਲ ਰਿਪੀਟ ਫੇਰ ਕਰਦੇ ਹਾਂ, ਕਿਉਂਕਿ ਹੁਣ ਜਿਹੜੇ ਨਵੇਂ ਵੀਰ ਭੈਣ ਆਪਣੇ ਨਾਲ ਜੁੜ ਰਹੇ ਆ, ਉਹਨਾਂ ਨੂੰ ਨਹੀਂ ਪਤਾ, ਉਹ ਫੇਰ ਕਮੈਂਟ ਕਰਦੇ ਆ। ਤੇ ਜਿਹੜੇ ਵੀਰਾਂ ਨੇ ਭੈਣਾਂ ਨੇ ਆਪਣੇ ਅੱਗੇ ਵੀਡੀਓ ਸੁਣੀਆਂ ਹੈ, ਉਹਨਾਂ ਨੂੰ ਪਤਾ ਵਾ, ਜਾਂ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਆ ਜਾਂ ਕੋਈ ਵੀ ਇੱਧਰ ਯਾਰ ਦੋਸਤ, ਉਹਨਾਂ ਨੂੰ ਵੀ ਪਤਾ ਵਾ ਵੀ ਇਟਲੀ ਦੇ ਪੇਪਰ ਆ ਜਿਹੜੇ, ਵੀ ਇਹਦਾ ਕਿਵੇਂ ਪ੍ਰੋਸੈਸ ਆ, ਵੀ ਹੁਣ ਜਿਹੜੀਆਂ ਫਾਈਲਾਂ ਤਿਆਰ ਹੋ ਗਈਆਂ, ਕਦੋਂ ਕਲਿੱਕ ਹੋਣੇ ਆ। ਤੇ ਜਿਹੜੇ ਹੁਣ ਨਵੇਂ ਆ ਵੀਰ ਭੈਣ ਜੁੜਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਗਾ ਵੀ ਕਦੋਂ, ਵੀ ਉਹ ਪੁੱਛਦੇ ਆ ਵੀ ਸਾਡੇ ਪੇਪਰ ਅਸੀਂ ਭਰਨੇ ਆ, ਕਿਵੇਂ ਭਰ ਸਕਦੇ ਆ ਜਾਂ ਕਿਵੇਂ, ਤੇ ਨਾਲ ਤਾਂ ਆਪਾਂ ਉਹਨਾਂ ਨੂੰ ਦੱਸਦੇ ਹਾਂ ਤੇ ਨਾਲ ਜਿਹੜੀ ਖੁਸ਼ਖਬਰੀ ਆ ਉਹ ਉਹਦੀ ਆਪਾਂ ਗੱਲ ਕਰਦੇ ਹਾਂ। ਹਾਂਜੀ, ਆਪਾਂ ਜਿਵੇਂ ਸਭ ਨੂੰ ਪਤਾ ਹੀ ਆ, ਜਿਨ੍ਹਾਂ ਨੂੰ ਨਹੀਂ ਵੀ ਪਤਾ ਗਾ, ਤੇ ਪਿੱਛੇ ਸਰਕਾਰ ਨੇ ਦੋ ਹਜ਼ਾਰ ਤੇਈ, ਚੌਵੀ ਤੇ ਪੱਚੀ, ਤਿੰਨ ਸਾਲਾਂ ਲਈ ਜਿਹੜੇ ਇਟਲੀ ਦੇ ਪੇਪਰ ਆ ਖੋਲ੍ਹੇ ਸੀ, ਓਪਨ ਕਰਤੇ ਸੀ, ਸਿਰਫ ਕਲੈਕਟ ਡੇਟ ਹੀ ਜਾਰੀ ਕਰਦੇ ਸੀ ਇਹ। ਤੇ ਉਹਦੇ ਰਹਿੰਦੇ ਹੋਏ ਦੋ ਸਾਲ ਤਾਂ ਬਈ ਲੰਘ ਗਏ ਸੀਗੇ, ਜਿਨ੍ਹਾਂ ਨੇ ਮੰਗਵਾਉਣਾ ਸੀ, ਜਿਨ੍ਹਾਂ ਨੇ ਆਉਣਾ ਸੀ, ਆ ਗਏ ਰਿਸ਼ਤੇਦਾਰ ਤੇ ਬਹੁਤ ਵੀ ਆਪਦੇ ਯਾਰ ਦੋਸਤ ਭੈਣ ਭਰਾ ਜਿਨ੍ਹਾਂ ਨੇ ਏਜੰਟਾਂ ਨੇ ਵੀ ਆਪਦਾ ਮੰਗਵਾਉਣੇ ਸੀ ਬੰਦੇ, ਉਹਨਾਂ ਨੇ ਵੀ ਬਹੁਤ ਮੰਗਵਾਏ। ਤੇ ਇਸ ਸਾਲ ਆ ਜਿਹੜਾ, ਤੇ ਇਹ ਮਤਲਬ ਇਸ ਸਾਲ ਥੋੜ੍ਹੀ ਜਿਹੀ ਇਹਨਾਂ ਨੇ ਸਖਤਾਈ ਜ਼ਿਆਦਾ ਕਰਤੀ ਦੋ ਹਜ਼ਾਰ ਪੱਚੀ ਵਾਲੇ ਪੇਪਰ। ਇਹ ਪਹਿਲਾਂ ਸਭ ਤੋਂ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਜਿਹੜੇ ਇਸ ਸਾਲ ਦੇ ਪੇਪਰ ਆ, ਇਹ ਫਾਈਲਾਂ ਤਿਆਰ ਹੋ ਚੁੱਕੀਆਂ ਸੀ, ਤੀਹ ਨਵੰਬਰ ਲਾਸਟ ਡੇਟ ਸੀ। ਜਿਹੜੇ ਕਲੈਕਟ ਡੇਟ ਆ ਇਹਨਾਂ ਦੀ ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਆ, ਅੱਗੇ ਬਾਰਾਂ ਨੂੰ ਜਾ ਕੇ ਇਹ ਜਿਹੜੇ ਕਲੈਕਟ ਹੋਣੇ ਆ। ਤੇ ਇਸ ਸਾਲ ਸਖਤਾਈ ਕਰਕੇ ਜਿਹੜਾ ਕੋਟਾ ਸੀਗਾ ਕੋਟਾ ਜ਼ਿਆਦਾ ਸੀਗਾ, ਇੱਕ ਲੱਖ ਦਸ ਹਜ਼ਾਰ ਸੀਗਾ ਸੀਜ਼ਨਲ ਪੇਪਰਾਂ ਦਾ, ਅਤੇ ਜਿਹਦੇ ਵਿੱਚੋਂ ਇਹ ਭਰੇ ਗਏ ਸੀਗੇ ਮਤਲਬ ਤਰੇਹਠ ਹਜ਼ਾਰ ਭਰਿਆ ਗਿਆ। ਵੀ ਕੋਟਾ ਜਿਹੜੇ ਕੋਟੇ ਨਾਲ ਪੇਪਰ ਆ ਜਿਹੜੇ ਬਹੁਤ ਘੱਟ ਭਰੇ ਗਏ ਆ। ਅੱਗੇ ਹਰ ਵਾਰੀ ਕੋਟੇ ਨਾਲੋਂ ਤਾਂ ਕਿਤੇ ਜ਼ਿਆਦਾ ਛੇ ਛੇ ਸੱਤ ਸੱਤ ਲੱਖ ਜਿਹੜੇ ਆ ਪੇਪਰ ਭਰੇ ਜਾਂਦੇ ਸੀ। ਉਹਦੇ ਰਹਿੰਦੇ ਹੋਏ ਆਪਣੇ ਕੋਲੇ ਜਿਹੜੀ ਖਬਰ ਆਈ ਆ, ਉਹ ਖੁਸ਼ਖਬਰੀ ਵੀ ਆ। ਜਿਹੜੇ ਹੁਣ ਵੀਰ ਭੈਣ ਜਿਹੜੇ ਰਹਿ ਗਏ ਸੀਗੇ, ਜਿਨ੍ਹਾਂ ਨੇ ਆਪਦਾ ਤੀਹ ਨਵੰਬਰ ਨੂੰ ਲਾਸਟ ਡੇਟ ਸੀਗੀ, ਵੀ ਬਾਅਦ 'ਚ ਸੋਚਦੇ ਸੀ ਜਾਂ ਫਿਰ ਕਿਸੇ ਡਾਕੂਮੈਂਟਾਂ ਦੀ ਘਾਟ ਕਰਕੇ, ਕਿਉਂਕਿ ਇਸ ਵਾਰ ਡਾਕੂਮੈਂਟ ਜਿਹੜੇ ਇਹਨਾਂ ਨੇ ਪਹਿਲਾਂ ਮੰਗ ਲਏ ਸੀ ਕਈਆਂ ਤੋਂ ਹਜੇ ਵਕੀਲਾਂ ਤੋਂ ਵੀ ਕੋਲੇ ਜਾਂ ਨਹੀਂ ਸੀਗੇ, ਜਿਨ੍ਹਾਂ ਨੇ ਜਾਂ ਪੇਪਰ ਭਰਾਉਣੇ ਸੀ ਰਿਸ਼ਤੇਦਾਰਾਂ ਕੋਲੋਂ, ਡਾਕੂਮੈਂਟਾਂ ਦੀ ਘਾਟ ਕਰਕੇ ਵੀ ਉਹ ਨਹੀਂ ਫਾਈਲ ਤਿਆਰ ਕਰਵਾ ਸਕੇ, ਉਹਨਾਂ ਵੀਰਾਂ ਲਈ ਖੁਸ਼ਖਬਰੀ ਵੀ ਆ। ਅਤੇ ਇਹ ਆਪਣੇ ਕੋਲੇ ਵੀ ਮਤਲਬ ਪ੍ਰਫਾਤੂਰੇ ਕੋਲੋਂ ਹੀ ਅੰਦਰੋਂ ਖਬਰ ਆਪਣੇ ਕੋਲੇ ਆਈ ਆ ਵੀ ਇਸ ਵਾਰ ਇਹ ਹੁਣ ਜਿਹੜਾ ਫਿਰ ਤੇਰ੍ਹਾਂ ਜਨਵਰੀ ਤੋਂ ਲੈ ਕੇ ਉੱਨੀ ਜਨਵਰੀ ਦੇ ਵਿੱਚ ਜਿਹੜੀ ਇਹ ਸਰਕਾਰ ਆ ਫਿਰ ਤੋਂ ਦਸ ਕੁ ਹਜ਼ਾਰ, ਦਸ ਪੰਦਰਾਂ ਹਜ਼ਾਰ ਬੰਦੇ ਨੂੰ ਫਿਰ ਫਾਈਲਾਂ ਤਿਆਰ ਕਰਨ ਲਈ, ਪੇਪਰ ਭਰਨ ਲਈ ਮੌਕਾ ਜਿਹੜਾ ਦਊਗੀ, ਕਿਉਂਕਿ ਕਲੈਕਟ ਡੇਟ ਆ ਜਿਹੜੀ ਉਹ ਅਗਾਂਹ ਫਰਵਰੀ 'ਚ ਆ। ਤਾਂ ਗਾ ਫਿਰ ਜਿਹੜੇ ਵੀ ਵੀਰ ਭੈਣ ਭਰਾ ਰਹਿ ਗਏ ਜਾਂ ਕਿ ਜੇ ਕਈਆਂ ਨੂੰ ਨਹੀਂ ਪਤਾ ਸੀਗਾ ਵੀ ਤੀਹ ਨਵੰਬਰ ਲਾਸਟ ਡੇਟ ਆ, ਅਤੇ ਜਾਂ ਫਿਰ ਜਿਹੜਾ ਆਉਣਾ ਚਾਹੁੰਦੇ ਸੀਗੇ ਵੀ ਉਹਨਾਂ ਨੂੰ ਕਿਸੇ ਨੂੰ ਵੀ ਮਤਲਬ ਡਾਕੂਮੈਂਟਾਂ ਦੀ ਘਾਟ ਕਰਕੇ ਰਹਿ ਗਏ ਆ ਜਾਂ ਕੋਈ ਬੰਦਾ ਨਹੀਂ ਕੋਈ ਮਿਲਿਆ ਗਾ, ਅਤੇ ਉਹ ਆਪਦੀ ਫੇਰ ਤੋਂ ਤਿਆਰੀ ਕਰਕੇ ਆਪਦਾ ਕੋਈ ਬੰਦਾ ਲੱਭ ਲਓ ਜਾਂ ਕਿਸੇ ਨੂੰ ਰਿਸ਼ਤੇਦਾਰ ਨੂੰ ਕਹਿਣਾ ਵਾ, ਅਤੇ ਤੁਸੀਂ ਫੇਰ ਜਿਹੜੀ ਕਲੈਕ ਤੁਹਾਡੀ ਫਾਈਲਾਂ ਜਿਹੜੀਆਂ ਫੇਰ ਤਿਆਰ ਹੋ ਸਕਦੀਆਂ ਤੇਰ੍ਹਾਂ ਨਵੰਬਰ ਤੋਂ ਪਹਿਲਾਂ ਪਹਿਲਾਂ। ਕੋਈ ਬੰਦਾ ਤੇਰ੍ਹਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਕਿਸੇ ਨੂੰ ਆਪਦਾ ਲੱਭ ਲਓ, ਕਿਉਂਕਿ ਤੇਰ੍ਹਾਂ ਅਤੇ ਉੱਨੀ ਜਨਵਰੀ ਦੇ ਵਿੱਚ ਵਿੱਚ ਜਿਹੜੀਆਂ ਫਾਈਲਾਂ ਵਾ ਇਹ ਫੇਰ ਭਰੀਆਂ ਜਾਣਾ। ਅਤੇ ਬਾ ਇਹ ਸੀ ਇੱਕ ਖੁਸ਼ਖਬਰੀ। ਦੂਜੀ ਖੁਸ਼ਖਬਰੀ ਇੱਕ, ਜਿਹੜੇ ਵੀਰਾਂ ਨੇ ਭਰਤੇ ਆ ਪੇਪਰ, ਵੀਰਾਂ ਨੇ ਭੈਣਾਂ ਨੇ ਇਟਲੀ ਦੇ ਪੇਪਰ ਭਰਤੇ ਆ, ਉਹਨਾਂ ਲਈ ਖੁਸ਼ਖਬਰੀ ਆ। ਉਹਨਾਂ ਲਈ ਖੁਸ਼ਖਬਰੀ ਇਹ ਆ ਵੀ ਜਿਸ ਹਿਸਾਬ ਨਾਲ ਐਤਕੀ ਕੋਟੇ ਤੋਂ ਘੱਟ ਪੇਪਰ ਭਰੇ ਗਏ ਆ, ਅਤੇ ਦੋ ਮਹੀਨੇ ਮਤਲਬ ਇਹਨਾਂ ਨੇ ਉਹ ਉਹਦੀ ਛਾਣਬੀਣ ਕਰਨੀ ਆ ਪੇਪਰਾਂ ਦੀ, ਵੀ ਜਿਹੜੀਆਂ ਫਾਈਲਾਂ ਤਿਆਰ ਹੋਈਆਂ ਵੀ ਉਹਦੇ ਸਾਰੇ ਡਾਕੂਮੈਂਟ ਲੱਗੇ ਆ, ਕੋਈ ਘਾਟ ਵਾਧ ਤਾਂ ਨਹੀਂ ਗੀ। ਅਤੇ ਜੇ ਕੋਈ ਘਾਟ ਵਾਧ ਤਾਂ ਹੈਗੀ ਆ ਤਾਂ ਉਹ ਮਾਲਕ ਨੂੰ ਕਹਿਣਗੇ ਬਈ ਇਹ ਲਾਓ। ਉਹਦੇ ਲਈ ਵੀ ਇਹਨਾਂ ਨੇ ਡੇਟ ਰੱਖੀ ਹੋਈ ਆ ਵੀ ਘਾਟ ਵਾਧ ਦੇ ਜਿਹੜੇ ਪੇਪਰ ਆ ਦੇਣ ਲਈ, ਹੈ ਨਾ। ਜੇ ਉਹਦੇ ਵਿੱਚ ਵੀ ਜੇ ਕੋਈ ਨਹੀਂ ਦੇ ਸਕਦਾ ਗਾ, ਹੈ ਨਾ, ਕੋਈ ਕਿਸੇ ਕੋਲ ਘਰ ਦਾ ਪੇਪਰ ਹੈ ਨਹੀਂ, ਕਿਸੇ ਕੋਲ ਕੰਮ ਦਾ ਕੰਤਰਾਤੋ ਹੈ ਨਹੀਂ, ਵੀ ਉਹ ਫੈ ਉਹਦੇ ਪੇਪਰ ਮਤਲਬ ਕਲੈਕ ਨਹੀਂ ਹੋਣਗੇ। ਅਤੇ ਜਿਨ੍ਹਾਂ ਨੇ ਪੂਰੇ ਪੇਪਰ ਲਾਏ ਆ, ਪੂਰੇ ਡਾਕੂਮੈਂਟ ਸਹੀ ਲਾਏ ਆ, ਜਿਨ੍ਹਾਂ ਦੇ ਪੇਪਰ ਕਲੈਕ ਹੋ ਗਏ, ਜਿਨ੍ਹਾਂ ਨੂੰ ਰਿਸ਼ੀਬੂਤਾ ਮਿਲ ਗਿਆ, ਅਤੇ ਉਹ ਹੰਡਰਡ ਪਰਸੈਂਟ ਜਿਹੜੇ ਆ ਉਹ ਵੀਰਾਂ ਭੈਣਾਂ ਦੇ ਚਾਂਸ ਆ, ਜਿਨ੍ਹਾਂ ਕੋਲੇ ਸਲਿੱਪ ਮਿਲ ਗਈ ਜਿਨ੍ਹਾਂ ਨੂੰ, ਵੀ ਤੁਹਾਡੇ ਪੇਪਰ ਆ ਜਿਹੜੇ ਇਸ ਵਾਰ ਨਿਕਲਣੇ ਨਿਕਲਣੇ ਆ। ਇਹ ਹੈਗੀ ਆ ਦੂਜੀ ਖੁਸ਼ਖਬਰੀ ਜਿਨ੍ਹਾਂ ਨੇ ਭਰੇ ਆ ਮਤਲਬ ਇਟਲੀ ਦੇ ਪੇਪਰ, ਜਿਨ੍ਹਾਂ ਨੇ ਆਪਦੀਆਂ ਫਾਈਲਾਂ ਜਿਹੜੀਆਂ ਉਹ ਤਿਆਰ ਕਰਵਾ ਲਈਆਂ। ਅਤੇ ਤੀਜੀ ਖੁਸ਼ਖਬਰੀ ਤੀਜੀ ਖੁਸ਼ਖਬਰੀ ਹੈਗੀ ਆ ਮੇਰੀਆਂ ਭੈਣਾਂ ਲਈ।
ਭੈਣਾਂ ਲਈ ਜਾਂ ਮੇ ਬੱਚੀਆਂ ਲਈ ਹੈ ਨਾ, ਜਿਹੜੀਆਂ ਇਟਲੀ ਵਾ ਆਉਣ ਬਾਰੇ ਸੋਚ ਰਹੀਆਂ, ਜਿਹੜੀਆਂ ਅਠਾਰਾਂ ਸਾਲ ਤੋਂ ਉੱਪਰ ਹੋ ਚੁੱਕੀਆਂ ਵਾ, ਅਤੇ ਜਾਂ ਕੋਈ ਜਿਹੜੀਆਂ ਫੈਮਿਲੀ ਕੇਸਾਂ ਦੇ ਵਿੱਚ ਰਹਿ ਗਈਆਂ। ਹੁਣ ਦੋਵਾਂ ਕੁ ਨੂੰ ਤਾਂ ਮੈਂ ਵੀ ਜਾਣਦੀ ਹਾਂ, ਮੈਂ ਤਾਂ ਕਰਕੇ ਇਹ ਫੈਮਿਲੀ ਕੇਸ ਜਿਹੜੇ ਰਹਿ ਗਏ ਉਹ ਗੱਲ ਕੀਤੀ ਆ ਵੀ ਹੁਣ ਮੈਂ ਤਾਂ ਚਲੋ ਜਿਨ੍ਹਾਂ ਨੂੰ ਜਾਣਦੀ ਹਾਂ, ਬਾਕੀ ਵੀ ਹੋਰ ਬਹੁਤ ਇੱਦਾਂ ਰਹੇ ਹੋਏ ਆ ਜਿਨ੍ਹਾਂ ਦੇ ਵੀ ਮਤਲਬ ਇੱਧਰ ਬਾਪ ਪਹਿਲਾਂ ਵੀ ਫਾਦਰ ਆਏ ਹੋਏ ਕੰਮ ਕਰਦੇ ਸੀ, ਬਾਅਦ 'ਚ ਵੀ ਚਲੋ ਟਾਈਮ ਆਪਾਂ ਨੂੰ ਪਤਾ ਹੀ ਆ ਫੈਮਿਲੀ ਨੂੰ ਬੁਲਾਉਣ ਨੂੰ ਲੱਗ ਜਾਂਦਾ, ਬੱਚੇ ਵੱਡੇ ਹੁੰਦੇ ਆ, ਉਹਨਾਂ ਦੀ ਜਿਹੜੀ ਏਜ ਆ ਅਠਾਰਾਂ ਸਾਲ ਤੋਂ ਉੱਪਰ ਹੋ ਜਾਂਦੀ ਆ, ਫਿਰ ਉਹ ਫੈਮਿਲੀ ਕੇਸ 'ਚ ਨਹੀਂ ਆਉਂਦੇ। ਜਾਂ ਤਾਂ ਛੋਟਾ ਬੱਚਾ ਹੁੰਦਾ ਉਹ ਆਉਂਦਾ ਵਾ, ਅਤੇ ਜਾਂ ਫਿਰ ਵਾਈਫ ਆ, ਵਾਈਫ ਨੇ ਤਾਂ ਚਲੋ ਹਸਬੈਂਡ ਦੇ ਪਿੱਛੇ ਆਉਣਾ ਹੀ ਆਉਣਾ ਹੈ ਨਾ। ਅਤੇ ਉਹ ਬੱਚੀਆਂ ਜਿਹੜੀਆਂ ਰਹਿ ਗਈਆਂ, ਅਤੇ ਬਾਕੀ ਜੇ ਕੋਈ ਹੋਰ ਭੈਣਾਂ ਜਾਂ ਕੋਈ ਮਤਲਬ ਹੋਰ ਆਉਣਾ ਚਾਹੁੰਦੀਆਂ ਇਟਲੀ, ਉਹਨਾਂ ਲਈ ਇਹ ਖੁਸ਼ਖਬਰੀ ਆ। ਆਪਾਂ ਪਿੱਛੇ ਇੱਕ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਦੱਸਿਆ ਸੀਗਾ ਵੀ ਇਸ ਵਾਰ ਜਿਹੜੇ ਤਿੰਨ ਸਾਲ ਤਾਂ ਪੂਰੇ ਹੋ ਗਏ ਆ, ਹੁਣ ਅੱਗੇ ਆ ਜਿਹੜੇ ਸਰਕਾਰ ਦੋ ਹਜ਼ਾਰ ਛੱਬੀ, ਸਤਾਈ ਅਤੇ ਅਠਾਈ ਲਈ ਫੇਰ ਆ ਜਿਹੜੇ ਇਟਲੀ ਦੀ ਫਲੂਸੀ ਆ ਉਹ ਓਪਨ ਕਰਨ ਜਾ ਰਹੀ ਆ। ਪੇਪਰ ਆ ਜਿਹੜੇ ਇਹਨਾਂ ਨੇ ਓਪਨ ਕਰ ਦੇਣੇ ਆ ਤਿੰਨਾਂ ਸਾਲਾਂ ਵਾਸਤੇ, ਅਤੇ ਬਾਕੀ ਬਸ ਕਲੈਕਟ ਡੇਟ ਹੀ ਜਾਰੀ ਕਰਿਆ ਕਰਨਗੇ। ਪਹਿਲਾਂ ਫਾਈਲਾਂ ਤਿਆਰ ਹੋਇਆ ਕਰਨਗੀਆਂ, ਫਿਰ ਵਿੱਚ ਟਾਈਮ ਰੱਖਿਆ ਕਰਨਗੇ ਡੇਢ ਦੋ ਮਹੀਨੇ ਦਾ, ਫਿਰ ਬਾਅਦ 'ਚ ਉਹ ਫਾਈਲਾਂ ਸਾਰੀਆਂ ਤਿਆਰ ਵੇਖ ਕੇ ਵੀ ਸਾਰੇ ਡਾਕੂਮੈਂਟ ਸਹੀ ਆ, ਫਿਰ ਕਲੈਕਟ ਡੇਟ ਰੱਖਣਗੇ। ਕਲੈਕਟ ਡੇਟ ਤੋਂ ਬਾਅਦ ਤੁਹਾਨੂੰ ਪਤਾ ਹੀ ਉਹੀ ਪ੍ਰੋਸੈਸ ਆ ਬਈ ਜਿਹੜੇ ਨੌ ਮਹੀਨੇ ਵਾਲੇ ਸੀਜ਼ਨਲ ਪੇਪਰ ਉਹ ਜਲਦੀ ਨਿਕਲ ਜਾਂਦੇ ਆ, ਡੋਮੈਸਟਿਕ ਪੇਪਰ, ਅਤੇ ਫਿਰ ਜਿਹੜੇ ਹੁੰਦੇ ਆ ਨੌਨ ਸੀਜ਼ਨ ਸਾਲ ਸਾਲ ਵਾਲੇ, ਅਤੇ ਉਹ ਫਿਰ ਹੌਲੀ ਹੌਲੀ ਇੱਦਾਂ ਨਿਕਲੀ ਆਉਂਦੇ ਆ। ਅਤੇ ਉਹਦੇ ਵਿੱਚ ਇਹਨਾਂ ਨੇ ਇਸ ਸਾਲ ਕੀ ਕੀਤਾ, ਜਿਹੜੇ ਅਗਲੇ ਤਿੰਨਾਂ ਸਾਲਾਂ ਲਈ ਇਹਨਾਂ ਨੇ ਜਿਹੜੀਆਂ ਲੇਡੀਜ਼ ਆ ਉਹਨਾਂ ਦਾ ਕੋਟਾ ਜਿਹੜਾ ਸਪੈਸ਼ਲ ਕੋਟਾ ਰੱਖਿਆ ਵਾ ਚਾਲੀ ਪਰਸੈਂਟ, ਚਾਲੀ ਪਰਸੈਂਟ ਕੋਟਾ ਵਾ ਜਿਹੜਾ ਇਹ ਇਹਨਾਂ ਨੇ ਲੇਡੀਜ਼ ਨੂੰ ਦਿੱਤਾ ਵਾ। ਉਹਦੇ ਵਿੱਚ ਜਿੰਨੇ ਵੀ ਹੋਈਆਂ, ਮਤਲਬ ਜਿੰਨੇ ਵੀ ਆਪਾਂ ਭਰੇ ਆ ਪੇਪਰ ਕੋਟੇ ਦੇ ਵਿੱਚ ਵਿੱਚ, ਉਹ ਸਾਰੇ ਜਿਹੜੇ ਆਪਾਂ ਡਾਕੂਮੈਂਟ ਸਹੀ ਲਾ ਕੇ ਭਰਾਏ ਆ ਕਿਸੇ ਤੋਂ ਵੀ, ਵਕੀਲ ਤੋਂ, ਏਜੰਟ ਤੋਂ ਜਾਂ ਕਿਸੇ ਰਿਸ਼ਤੇਦਾਰ ਤੋਂ, ਉਹ ਜਿਹੜੇ ਆ ਆਪਣੇ ਪੇਪਰ ਵੀ ਉਹ ਨਿਕਲ ਆਉਣਗੇ ਜੇ ਤਾਂ ਕੋਟੇ ਦੇ ਵਿੱਚ ਵਿੱਚ ਹੀ ਆਪਣੇ ਹੋਏਗੇ। ਅਤੇ ਵੀ ਜੇ ਕੋਟਾ ਉੱਪਰ ਹੋ ਗਿਆ ਉਦੋਂ ਫਿਰ ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਇਹ ਸਪੈਸ਼ਲ ਭੈਣਾਂ ਲਈ ਆ ਵੀ ਖੁਸ਼ਖਬਰੀ ਵੀ ਆ। ਅਤੇ ਬਾਕੀ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਜਿਹੜੇ ਬੱਚੇ ਬੱਚੀਆਂ ਰਹਿ ਗਈਆਂ ਹੈ ਨਾ ਫੈਮਿਲੀ ਕੇਸ 'ਚ ਆਉਣ, ਉਹ ਵੀ ਆ ਸਕਦੀਆਂ ਵਾ। ਅਤੇ ਆਹ ਤਾਂ ਚਲੋ ਵੈਸੇ ਵੀ ਉਹ ਅੱਗੇ ਵੀ ਆਏ ਵੀ ਰਹੇ ਆ, ਆ ਵੀ ਸਕਦੀਆਂ ਸੀਗੀਆਂ ਵੀ ਸੀਜ਼ਨਲ ਪੇਪਰਾਂ 'ਤੇ ਵੀ ਆ ਸਕਦੀਆਂ ਸੀ, ਨੋਨ ਸੀਜ਼ਨਲ ਪੇਪਰਾਂ 'ਤੇ ਵੀ ਆ ਸਕਦੀਆਂ ਸੀ। ਪਰ ਇਹ ਹੁਣ ਵੀ ਉਹ ਤੋਂ ਤੁਹਾਨੂੰ ਪਤਾ ਹੀ ਆ ਵੀ ਪਿਛਲੇ ਸਾਲਾਂ 'ਚ ਨਾ ਇੱਦਾਂ ਹੀ ਸੀਗਾ ਵੀ ਕਿਸੇ ਦੇ ਨਿਕਲਿਆ ਨਿਕਲਿਆ ਜਿਹੜੇ ਕੋਟੇ ਤੋਂ ਬਾਹਰ ਹੋ ਗਏ ਜਾਂ ਕੋਈ ਟਾਈਮ ਜ਼ਿਆਦਾ ਹੋ ਗਿਆ ਵੀ ਉਸ ਜ਼ਿਲ੍ਹੇ 'ਚ ਕੋਟਾ ਘੱਟ ਸੀਗਾ ਅਤੇ ਪੇਪਰ ਜ਼ਿਆਦਾ ਭਰੇ ਗਏ ਸੀਗੇ ਅਤੇ ਇੱਦਾਂ ਰਹਿ ਗਿਆ। ਅਤੇ ਉਹਦੇ ਲਈ ਵੀ ਉਹ ਮਤਲਬ ਹੁਣ ਜਿਹੜੀਆਂ ਲੇਡੀਜ਼ ਆ ਉਹਦੇ ਲਈ ਸਪੈਸ਼ਲ ਕੋਟਾ ਵਾ ਅਤੇ ਵੀ ਸਪੈਸ਼ਲ ਆ ਜਿਹੜੇ ਉਹਦੇ ਲਈ ਪੇਪਰ ਭਰੇ ਜਾਣਗੇ। ਹਾਂਜੀ, ਹੋਰ ਕੀ ਮੇਰੇ ਗੱਲ ਦਿਮਾਗ 'ਚ ਆਈ ਸੀਗੀ ਕਰਨੀ ਸੀ, ਅਤੇ ਚਲੋ ਆਪਾਂ ਫਿਰ ਦੇ ਦਿੰਦੇ ਹਾਂ ਤੁਹਾਨੂੰ ਇੱਕ ਅੱਧੇ ਤੁਹਾਡੇ ਕਮੈਂਟਾਂ ਦਾ ਆਨਸਰ।
ਬਾਕੀ ਆਪਾਂ ਫਿਰ ਕਰਾਂਗੇ ਵੀਡੀਓ the and. ਆਪਾਂ ਹਾਂਜੀ ਕਮੈਂਟ ਤਾਂ ਬਹੁਤ ਆਪਣੇ ਕੋਲੇ ਅਤੇ ਉਹਦੇ 'ਤੇ ਆਪਾਂ ਹੈ ਸਾਰੇ ਜਾਣਕਾਰੀ ਲੈ ਵਾਲੇ ਆ, ਉਹਦੇ 'ਤੇ ਆਪਾਂ ਸਪੈਸ਼ਲ ਵੀਡੀਓ ਆ ਜਿਹੜੀ ਆਪਾਂ ਬਣਾਵਾਂਗੇ ਅਤੇ ਵੀ ਸਾਰੇ ਕਮੈਂਟਾਂ ਦੇ ਜਵਾਬ ਦੇਵਾਂਗੇ, ਕਿਉਂਕਿ ਕਮੈਂਟ ਸਾਰੇ ਜਾਣਕਾਰੀ ਵਾਲੇ। ਅੱਜ ਜੇ ਤਾਂ ਮੇਰਾ ਸ਼ਾਮ ਨੂੰ ਟਾਈਮ ਲੱਗਾ, ਕਿਉਂਕਿ ਹੁਣ ਮੈਂ ਜਾਣਾ ਸੀ ਗਿਆਰਾਂ ਕੁ ਵਜੇ ਬਾਹਰ ਜਾਣਾ, ਕਿਤੇ ਮਾਰਕੀਟ ਜਾਣਾ ਵਾ, ਅਤੇ ਉਹ ਤੋਂ ਬਾਅਦ ਜੇ ਤਾਂ ਸ਼ਾਮ ਨੂੰ ਟਾਈਮ ਲੱਗਾ, ਬਹੁਤ ਮੇਰੀਆਂ ਭੈਣਾਂ ਦੇ ਵੀ ਕਮੈਂਟ ਆਏ ਆ, ਵੀਰਾਂ ਦੇ ਵੀ ਆਏ ਆ, ਜਿਨ੍ਹਾਂ ਨੇ ਪੁੱਛਿਆ, ਅਤੇ ਉਹ ਆਪਾਂ ਪੂਰੇ ਇੱਕ ਸੈਰ ਵੀਡੀਓ ਕਮੈਂਟਾਂ ਦੇ ਆਨਸਰਾਂ ਦੀ ਵੀ ਬਣਾਵਾਂਗੇ ਅਤੇ ਵੀ ਉਹ ਨਾਲ ਚੱਲ ਜਿਹੜੇ ਹੋਰ ਵੀਰ ਭੈਣਾਂ ਜਾਣਕਾਰੀ ਲੈਣੀ ਚਾਹੁੰਦੇ ਆ ਉਹਨਾਂ ਨੂੰ ਪਤਾ ਲੱਗ ਜੂਗਾ। ਅਤੇ ਬਾਕੀ ਮੈਨੂੰ ਬਹੁਤ ਕਮੈਂਟ ਆਉਂਦੇ ਆ ਜੀ, ਗੱਲ ਕਰਨੀ ਆ ਅਤੇ ਵੀ ਤੁਸੀਂ ਦੱਸੋ ਵੀ ਅਸੀਂ ਕਿੱਥੇ ਗੱਲ ਕਰ ਸਕਦੇ ਹਾਂ। ਹਾਂਜੀ, ਮੇਰੀ ਇੰਸਟਾਗ੍ਰਾਮ I D ਆ ਜਿਹੜੀ ਸਿਮਰ ਡੋਟ ਸਿਵੀਆ, ਸਿਮਰ ਡੋਟ ਸਿਵੀਆ 'ਤੇ ਤੁਸੀਂ ਮੈਸੇਜ ਕਰ ਸਕਦੇ ਆ, ਓਨਲੀ ਮੈਸੇਜ, ਅਤੇ ਮੈਂ ਉੱਥੇ ਤੁਹਾਨੂੰ ਉਹਦਾ ਰਿਪਲਾਈ ਮੈਂ ਜ਼ਰੂਰ ਕਰੂੰਗੀ ਵੀ ਜੇ ਜਿਹੜਾ ਮੈਸੇਜ ਹੋਇਆ ਇਟਲੀ ਦੇ ਪੇਪਰਾਂ ਬਾਰੇ ਜਾਂ ਜਾਣਕਾਰੀ ਵਾਲਾ, ਸਿਰਫ ਉਹਦਾ ਮੈਂ ਰਿਪਲਾਈ ਕਰੂੰਗੀ। ਅਤੇ ਹਾਂਜੀ, ਅੱਗੇ ਇੱਕ ਕਮੈਂਟ ਸੀਗਾ ਵੀਰ ਦਾ ਵੀ ਤੁਸੀਂ ਤੁਹਾਡੀ ਵੀਡੀਓ ਬਹੁਤ ਵਧੀਆ ਹੁੰਦੀ ਆ ਅਤੇ ਵੀ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ। Thank you ਵੀਰ ਜੀ। ਅਤੇ ਜੀ ਇੱਕ ਵੀਡੀਓ ਤੁਸੀਂ ਸੈਲਰੀ 'ਤੇ ਬਣਾਇਓ ਜ਼ਰੂਰ। ਹਾਂਜੀ, ਆਪਾਂ ਉਹ ਵੀਡੀਓ ਸੈਲਰੀ 'ਤੇ ਇੱਕ ਜ਼ਰੂਰ ਬਣਾਵਾਂਗੇ ਬਈ ਕਿਹੜੇ ਕਿਹੜੇ ਕੰਮਾਂ ਦੀ ਇੱਥੇ ਕਿਹੜੀ ਕਿਹੜੀ ਸੈਲਰੀ ਆ। ਅਤੇ ਬਾਕੀ ਇੱਕ ਵੀਡੀਓ ਇੱਕ ਭੈਣ ਦਾ ਕਮੈਂਟ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ 'ਚ, ਉਹ ਮੇਰਾ ਟਾਈਮ ਨਹੀਂ ਲੱਗਾ, ਬਈ ਇਟਲੀ ਆਉਣ ਦਾ ਪ੍ਰੋਸੈਸ ਦੱਸਿਓ ਵੀ ਕਿੱਦਾਂ ਆ ਸਕਦੇ ਆ। ਵੀ ਪ੍ਰੋਸੈਸ ਤਾਂ ਇਹੀ ਹੁੰਦਾ ਵਾ ਵੀ ਆਪਾਂ ਜਦੋਂ ਹੁਣ ਪੇਪਰ ਖੋਲ੍ਹਦੇ ਆ ਨਾ, ਸੀਜ਼ਨਲ, ਨਾਨ ਸੀਜ਼ਨਲ ਜਾਂ ਵੀ ਡੋਮੈਸਟਿਕ ਪੇਪਰ ਭਰਾ ਕੇ ਆਪਾਂ ਆ ਸਕਦੇ ਹਾਂ। ਅਤੇ ਉਹ ਚਲੋ ਆਪਾਂ ਪੂਰੀ ਇਹਦੀ ਵੀਡੀਓ ਵੀ ਬਣਾਵਾਂਗੇ ਵੀ ਕਿਵੇਂ ਸ਼ੁਰੂ ਤੋਂ ਲੈ ਕੇ ਕਿੱਦਾਂ ਖੋਲ੍ਹਦੇ ਆ, ਕਿਵੇਂ ਭਰਾ ਸਕਦੇ ਆ, ਕਿਵੇਂ ਆ। ਅਤੇ ਉਹ ਸ਼ਾਇਦ ਆਪਾਂ ਹੋ ਸਕਦਾ ਵੀ ਜੇ ਤੁਹਾਡਾ ਇਸ ਸਾਲ ਹੀ ਇਰਾਦਾ ਹੋਇਆ ਭਰਾਉਣ ਦਾ, ਕਿਉਂਕਿ ਹੁਣ ਫੇਰ ਕੋਟਾ ਖੁੱਲ੍ਹ ਰਿਹਾ, ਫਿਰ ਅੱਗੇ ਜੁਲਾਈ 'ਚ ਫੇਰ ਜਿਹੜਾ ਵਾ ਸੀਜ਼ਨਲ ਪੇਪਰਾਂ ਦਾ ਬਾਕੀ ਰਹਿ ਗਿਆ ਤੀਹ ਚਾਲੀ ਪਰਸੈਂਟ ਕੋਟਾ, ਉਦੋਂ ਖੁੱਲ੍ਹਣਾ ਵਾ। ਅਤੇ ਉਹ ਆਪਾਂ ਉਹ ਤੋਂ ਪਹਿਲਾਂ ਪਹਿਲਾਂ ਹੀ ਵੀਡੀਓ ਬਣਾਵਾਂਗੇ ਵੀ ਜੇ ਤੁਹਾਨੂੰ ਕੋਈ ਮਿਲ ਗਿਆ ਤਾਂ ਤੁਸੀਂ ਉਹਦੇ ਨਾਲ ਕੰਟੈਕਟ ਕਰਕੇ ਆਪਦੀ ਫਾਈਲ ਜਿਹੜੀ ਆ ਤਿਆਰ ਕਰਵਾ ਸਕਦੇ ਆ। ਅਤੇ ਬਾਕੀ ਇਹ ਜਿਹੜਾ ਮੈਂ ਕਿਹਾ ਸੀ ਮੈਂ ਚਲੋ ਸਪੈਸ਼ਲ ਵੀਡੀਓ ਬਣਾਉਂਗੀ ਅਤੇ ਉਹਦੇ 'ਤੇ ਮੇਰਾ ਟਾਈਮ ਨਹੀਂ ਲੱਗਾ ਗਾ। ਵੀਰ ਦਾ ਸ਼ਾਇਦ ਉਹ ਵੀਰ ਤਾਂ ਵਿਚਾਰਾ ਆਉਣ ਵਾਲਾ ਹੀ ਹੋਊਗਾ। ਕਮੈਂਟ ਕੀਤਾ ਸੀਗਾ ਵੀ ਜੀ ਮੈਂ ਸਤਾਲੇ 'ਤੇ ਕੰਮ 'ਤੇ ਆਉਣਾ ਵਾ ਅਤੇ ਵੀ ਉਹਦੇ ਬਾਰੇ ਦੱਸਿਓ ਵੀ ਕੀ ਹਿਸਾਬ ਕਿਤਾਬ ਆ, ਕਿੱਦਾਂ ਦਾ ਕੰਮ ਆ। ਵੀ ਵੇਖੋ ਜੀ, ਸਤਾਲੇ ਦੇ ਕੰਮ 'ਤੇ ਵੀ ਮਤਲਬ ਸਾਡੇ ਵਾਲੀ ਇੱਧਰ ਵਾਲੀ ਸਾਈਡ ਤਾਂ ਵੀ ਹੈ ਨਹੀਂ ਗਾ ਇੱਦਾਂ ਦਾ ਕੋਈ ਵੀ ਕੰਮ। ਅਤੇ ਪਰ ਜਿਵੇਂ ਹੁਣ ਜਾਣ ਪਛਾਣ ਜਾਣਕਾਰੀ 'ਚ ਪਤਾ ਲੱਗਦਾ ਵੀ ਬਹੁਤ ਕਰਦੇ ਵੀ ਆ ਵੀਰ ਭੈਣ ਵੀ ਆਪਣੇ ਵੀ ਇੱਥੇ ਅੱਗੇ ਇੱਕ ਰਿਸ਼ਤੇਦਾਰ ਸੀਗਾ, ਉਹਨੇ ਪਹਿਲਾਂ ਸਤਾਲੇ 'ਤੇ ਕੰਮ ਕੀਤਾ ਹੋਇਆ, ਵੀ ਉਸ ਹਿਸਾਬ ਨਾਲ ਆਪਾਂ ਨੂੰ ਪਤਾ ਵੀ ਬਾਕੀ ਉਹਨਾਂ ਦੀ ਰਿਹਾਇਸ਼ ਉਹਨਾਂ ਦੀ ਹੁੰਦੀ ਆ, ਰਿਹਾਇਸ਼ ਉਹਨਾਂ ਦੀ ਹੁੰਦੀ ਆ, ਖਾਣਾ ਪੀਣਾ ਉਹਨਾਂ ਦਾ ਹੁੰਦਾ ਵਾ। ਮਾਲਕ ਇੱਦਾਂ ਵੀ ਜਿਵੇਂ ਆਪਾਂ ਇੰਡੀਅਨ ਹੁੰਦੇ ਆ, ਆਪਾਂ ਆਪਣਾ ਖਾਣਾ ਆਪ ਹੀ ਖਾਂਦੇ ਹੁੰਦੇ, ਇਹਨਾਂ ਦਾ ਘੱਟ ਹੀ ਖਾਂਦੇ ਆ, ਉਸ ਹਿਸਾਬ ਨਾਲ ਉਹ ਆਪਾਂ ਨੂੰ ਪੈਸੇ ਪੂਸੇ ਦਿੰਦੇ ਆ ਅਤੇ ਰਿਹਾਇਸ਼ ਉਹਨਾਂ ਦੀ ਹੁੰਦੀ ਆ, ਸੌਦੇ ਦੇ ਪੈਸੇ ਦਿੰਦੇ ਆ ਜਾਂ ਲਿਆ ਕੇ ਦਿੰਦੇ ਆ। ਅਤੇ ਬਾਕੀ ਗਾਈਆਂ ਦਾ ਤਾਂ ਬਸ ਸਤਾਲੇ ਦਾ ਤਾਂ ਕੰਮ ਇਹੀ ਹੁੰਦਾ ਵਾ ਵੀ ਜਿਵੇਂ ਆਪਾਂ ਆਮ ਇੰਡੀਆ 'ਚ ਪਸ਼ੂ ਸਾਂਭਦੇ ਹੈ ਨਾ, ਅਤੇ ਵੀ ਸਾਫ਼ ਸਫਾਈ ਹੁੰਦੀ ਆ ਉੱਥੇ ਕਰਨ ਵਾਲੀ। ਅਤੇ ਬਾਕੀ ਜਿਹੜੀਆਂ ਧਾਰਾਂ ਵਾ, ਮਤਲਬ ਜਿਹੜੀਆਂ ਆਪਾਂ ਗਾਈਆਂ ਦੀਆਂ ਹੁੰਦੀਆਂ, ਉਹ ਮਸ਼ੀਨਾਂ ਰਾਹੀਂ ਹੁੰਦੀਆਂ, ਮਸ਼ੀਨਾਂ ਰਾਹੀਂ ਕਰਨੀਆਂ ਹੁੰਦੀਆਂ। ਬਹੁਤ ਵੀਰ ਕੰਮ ਕਰਦੇ ਆ। ਵੈਸੇ ਸਤਾਲੇ ਦਾ ਕੰਮ ਬਹੁਤ ਵਧੀਆ ਹੁੰਦਾ ਵਾ, ਦੁੱਧ, ਪਾਣੀ, ਘਿਓ ਘਿਊ ਸਾਰਾ ਕੁਛ ਉੱਥੇ ਆਮ ਹੁੰਦਾ ਵਾ ਅਤੇ ਵੀ ਕੰਮ ਵੀ ਵਧੀਆ ਹੁੰਦਾ। ਕੰਮ ਇੱਦਾਂ ਹੁੰਦਾ ਵੀ ਦੋ ਟਾਈਮ ਹੀ ਕੰਮ ਹੁੰਦਾ ਵਾ, ਦਿਨੇ ਬਸ ਫਰੀ ਵਾਂਗੂ ਹੀ ਹੁੰਦੇ ਆ, ਸੁਬਾਹ ਅਤੇ ਸ਼ਾਮ ਨੂੰ ਧਾਰਾਂ ਕੱਢਣੀਆਂ ਹੁੰਦੀਆਂ, ਬਸ ਉੱਥੇ ਸਾਫ਼ ਸਫਾਈਆ ਕਰਨਾ ਹੁੰਦਾ। ਇੱਥੇ ਸਾਡੇ ਵੀ ਇਹਨਾਂ ਦਾ ਮਤਲਬ ਫਰੈਂਡ ਸੀਗਾ ਅਤੇ ਜਾਣ ਪਛਾਣ ਚੰਗੀ ਸੀਗੀ, ਉਹ ਕਾਫੀ ਟਾਈਮ ਹੋ ਗਿਆ ਸਤਾਲੇ 'ਚ ਕੰਮ ਕਰਦੇ ਨੂੰ ਵਧੀਆ। ਫਿਰ ਉਸ ਤੋਂ ਬਾਅਦ ਉਹਨੇ ਆਪਣੇ ਬੇਟੇ ਨੂੰ ਵੀ ਮੰਗਵਾ ਲਿਆ ਸੀਗਾ, ਬੇਟੀ ਉਹਦੀ ਰਹਿ ਗਈ ਸੀ। ਉਹ ਤੋਂ ਬਾਅਦ ਚਲੋ ਉਹ ਕਨੇਡਾ ਚਲੇ ਗਏ ਅਤੇ ਉਹਦੀ ਵਾਈਫ ਵੀ ਉਹਨਾਂ ਦੀ ਉੱਥੇ ਆ, ਉਹ ਵਾਈਫ ਵੀ ਫਿਰ ਨਾਲ ਹੀ ਕੰਮ ਕਰਨ ਲੱਗ ਗਈ, ਕਿਉਂਕਿ ਕੰਮ ਜ਼ਿਆਦਾ ਸੀ, ਫਿਰ ਦੋਨਾਂ ਜਾਣਿਆਂ ਦਾ ਹੀ ਮਾਲਕ ਨੇ ਕੰਤਰਾਤੋਂ ਕਰਤਾ। ਵੈਸੇ ਸਤਾਲੇ ਦਾ ਕੰਮ ਬਹੁਤ ਵਧੀਆ ਹੁੰਦਾ ਵਾ ਅਤੇ ਵੀ ਵਧੀਆ, ਨਾਲੇ ਆਪਦੀ ਰਿਹਾਇਸ਼ ਮਿਲ ਜਾਂਦੀ ਆ, ਸਾਰਾ ਕੁਛ ਹੁੰਦਾ। ਬਸ ਆਪਾਂ ਨੂੰ ਇੰਨੀ ਕੁ ਜਾਣਕਾਰੀ ਸੀਗੀ। ਅਤੇ ਸੈਲਰੀ ਮੈਂ ਇਹਨਾਂ ਤੋਂ ਪੁੱਛਿਆ ਸੀਗਾ, ਮੈਂ ਕਿਹਾ ਵੀ ਵੀਰ ਨੂੰ ਉਦੋਂ ਉਦੋਂ ਕਿੰਨੀ ਮਿਲਦੀ ਸੀ ਸੈਲਰੀ ਜਾਂ ਕਿੰਨੀ ਮਿਲਦੀ ਆ? ਇਹ ਕਹਿੰਦੇ ਵੀ ਉਦੋਂ ਤਾਂ ਬਾਰਾਂ ਕੁ ਸੌ ਮਿਲਦਾ ਸੀ, ਬਾਕੀ ਜਿਹੜੀ ਰਿਹਾਇਸ਼ ਰੂਸ਼ ਆ ਸਾਰੀ ਵੀ ਉਹਦੀ ਮਾਲਕ ਦੀ ਸੀ। ਵੀ ਹੁਣ ਕਾਫੀ ਟਾਈਮ ਹੋ ਗਿਆ ਹੈ ਨਾ, ਹੁਣ ਪਤਾ ਨਹੀਂ ਗਾ ਵੀ ਵਧੀ ਹੋਊਗੀ, ਵਧੀ ਹੋਊਗੀ। ਵੈਸੇ ਸੈਲਰੀਆਂ ਤਾਂ ਵੱਧਦੀਆਂ ਹੀ ਆ ਇੱਥੇ, ਅਤੇ ਵੀ ਉਸ ਹਿਸਾਬ ਨਾਲ ਦੂਜਾ ਸੈਲਰੀ ਉਹਨਾਂ ਦੀ ਵੱਧ ਗਈ ਹੋਣੀ ਆ। ਅਤੇ ਵੈਸੇ ਜੇ ਤੁਸੀਂ ਹੁਣ ਨਵੇਂ ਆਉਣਾ, ਬਸ ਤੁਸੀਂ ਇੰਨਾ ਕੁ ਮੰਨ ਕੇ ਚੱਲੋ ਹਜ਼ਾਰ ਬਾਰਾਂ ਸੌ। ਆਪਾਂ ਤੁਹਾਨੂੰ ਅੱਗੇ ਵੀ ਹਰੇਕ ਵੀਡੀਓ 'ਚ ਦੱਸਿਆ ਵਾ ਵੀ ਨਵੇਂ ਬੰਦੇ ਦੀ ਸਟਾਰਟਿੰਗ ਤਾਂ ਹਜ਼ਾਰ ਬਾਰਾਂ ਸੌ ਤੋਂ ਹੀ ਹੁੰਦੀ ਆ। ਬਾਕੀ ਇਸੇ ਤੋਂ ਹੀ ਮੈਨੂੰ ਯਾਦ ਆਇਆ, ਇੱਕ ਵੀਰ ਦਾ ਕਮੈਂਟ ਆਇਆ ਸੀਗਾ ਜੀ, ਦੀਦੀ ਤੁਸੀਂ ਰੈਸਟੋਰੈਂਟ 'ਤੇ ਕੰਮ ਕਰਦੇ ਆ ਵੀ ਤੁਹਾਡੀ ਸੈਲਰੀ ਕਿੰਨੀ ਆ? ਹਾਂਜੀ ਜੀ, ਮੈਂ ਰੈਸਟੋਰੈਂਟ 'ਤੇ ਮੈਨੂੰ ਕਾਫੀ ਸਾਲ ਹੋ ਗਿਆ, ਸੱਤ ਅੱਠ ਸਾਲ ਹੋ ਗਏ ਮੈਨੂੰ ਕੰਮ ਕਰਦੀ ਨੂੰ। ਅਤੇ ਵੀ ਹੁਣ ਮੈਂ ਕਰਦੀ ਵੀ ਕੁਕਿੰਗ ਆ, ਤੁਹਾਨੂੰ ਮੈਂ ਦੱਸਿਆ ਸੀਗਾ ਉੱਦਣ ਸਾਰੀ ਵੀਡੀਓ ਬਣਾ ਕੇ ਵੀ ਜਿਹੜੀ ਇੱਥੇ ਵੀ ਕਿੱਥੋਂ ਤੋਂ ਸਟਾਰਟਿੰਗ ਹੁੰਦੀ ਆ ਭਾਂਡਿਆਂ ਵਾਲਿਆਂ ਦੀ, ਜਾਂ ਜਿਹੜਾ ਵੇਟਰਿੰਗ ਦਾ ਕੰਮ ਕਰਦੇ ਆ ਉਹਨਾਂ ਦੀ ਕਿੰਨੀ ਸੈਲਰੀ ਹੁੰਦੀ ਆ, ਅਤੇ ਜਿਹੜੀ ਹੁੰਦੀ ਆ ਜਿਹੜੇ ਆਪਾਂ ਕੁੱਕ ਹੁੰਦੇ ਆ, ਜੇ ਕੁਕਿੰਗ ਕਰਦੇ ਆ, ਅਤੇ ਉਹਨਾਂ ਦੀ ਜਿਹੜੀ ਸੈਲਰੀ ਆ ਉਹ ਦੋ ਹਜ਼ਾਰ ਤੋਂ ਉੱਪਰ ਹੀ ਹੁੰਦੀ ਆ, ਦੋ ਹਜ਼ਾਰ ਤੋਂ ਜ਼ਿਆਦਾ। ਅਤੇ ਜਿਹੜੇ ਹੁਣ ਇਟਾਲੀਅਨ ਰੈਸਟੋਰੈਂਟ ਹੋਰ ਵੀ ਆ ਵੱਡੇ ਆ ਜਾਂ ਆਪਾਂ ਵੇਖਦੇ ਹਾਂ, ਅਤੇ ਉੱਥੇ ਤਾਂ ਸੈਲਰੀ ਕਾਫੀ ਜਾਂ ਤਿੰਨ ਤਿੰਨ ਹਜ਼ਾਰ ਤੋਂ ਵੀ ਉੱਪਰ ਟੱਪੀ ਹੋਈ ਆ। ਅਤੇ ਵੀ ਇੱਕ ਹੁਣ ਫਿਰ ਮੇਰੀਆਂ ਦੋ ਸ਼ਿਫਟਾਂ ਹੁੰਦੀਆਂ ਵਾ, ਅਤੇ ਉਸ ਹਿਸਾਬ ਨਾਲ ਮੇਰੀ ਸੈਲਰੀ ਵੀ ਚਲੋ ਠੀਕ ਆ, ਵਧੀਆ ਵਾ, ਪਰਮਾਤਮਾ ਦੀ ਕਿਰਪਾ ਵਾ। ਠੀਕ ਆ ਜੀ। ਬਾਕੀ ਆਪਾਂ ਜਿਹੜੀ ਵੀਰ ਨੇ ਕਿਹਾ ਸੈਲਰੀ 'ਤੇ, ਉਹ ਆਪਾਂ ਸਪੈਸ਼ਲ ਵੀਡੀਓ ਵੀ ਕਿਹੜੇ ਕਿਹੜੇ ਕੰਮਾਂ ਦੀ ਕਿੰਨੀ ਕਿੰਨੀ ਸੈਲਰੀ, ਆਪਾਂ ਹੁਣ ਇੱਕ ਦੋ ਕੰਮਾਂ ਤਾਂ ਤੁਹਾਨੂੰ ਦੱਸ ਹੀ ਦਿੱਤਾ, ਰੈਸਟੋਰੈਂਟ ਵਾਲਿਆਂ ਦੀ ਉੱਦਣ ਸਪੈਸ਼ਲ ਬਣਾਈ ਸੀਗੀ, ਸਤਾਲੇ ਦੇ ਕੰਮਾਂ ਦੀ ਵੀ ਨਿਕਲਦੀ। ਬਸ ਇੰਨੀ ਕੀ ਮੈਨੂੰ ਲੱਗਦਾ ਜਿਹੜੇ ਹੁਣ ਆਹ ਹੁੰਦੇ ਆ ਮਿਸਤਰੀ ਦੇ ਨਾਲ ਜਾਂਦੇ ਆ, ਇਹ ਕੋਈ ਵੀ ਕੰਮ ਮਿਸਤਰੀ ਵਾਲੇ ਜਿਹੜੇ ਇਹ ਘੰਟਿਆਂ ਦੇ ਹਿਸਾਬ ਨਾਲ ਦਿੰਦੇ ਆ, ਦਿਹਾੜੀ ਦੇ ਹਿਸਾਬ ਨਾਲ ਦਿੰਦੇ ਆ। ਹੁਣ ਉੱਧਰ ਜਿਹੜੇ ਆਪਣੇ ਵੀਰ ਜਾਂਦੇ ਆ ਮਿਸਤਰੀ ਨਾਲ, ਅਤੇ ਉਹ ਵੀ ਮਤਲਬ ਦਿਹਾੜੀ ਦੇ ਹਿਸਾਬ ਨਾਲ ਮਿਲਦੀ ਆ। ਹੁਣ ਸੰਡੇ ਨੂੰ ਛੁੱਟੀ ਆ, ਸੰਡੇ ਨੂੰ ਨਹੀਂ ਮਿਲਣਗੇ ਪੈਸੇ, ਅਤੇ ਜਾਂ ਜਿੱਦਣ ਹਾਫ ਡੇ ਆ ਸੈਚਰਡੇ ਨੂੰ, ਉੱਦਣ ਚਲੋ ਉੱਦਣ ਪੂਰੇ ਹੀ ਮਿਲਦੇ ਆ ਜਿਵੇਂ ਆਮ ਦਿਨਾਂ ਦੇ ਵਿੱਚ ਮਿਲਦੇ ਆ, ਅਤੇ ਸੰਡੇ ਨੂੰ ਨਹੀਂ ਮਿਲਣੇ। ਜਿਵੇਂ ਹੁਣ ਪੱਕਾ ਕੰਮ ਹੁੰਦਾ, ਰੈਗੂਲਰ ਹੁੰਦਾ ਵਾ ਕੰਤਰਾਤੋ ਦਾ ਰੈਸਟੋਰੈਂਟਾਂ 'ਚ, ਉਹ ਹੁਣ ਜਿਵੇਂ ਛੁੱਟੀ ਆ ਜਿਵੇਂ ਹੈ ਨਾ, ਉਹਦਾ ਕੋਈ ਨਹੀਂ ਹੁੰਦਾ ਗਾ, ਅਤੇ ਵੀ ਉਹ ਪੈਸੇ ਆਪਾਂ ਨੂੰ ਜਿਹੜੇ ਮਹੀਨੇ ਦੇ ਜਿਸ ਹਿਸਾਬ ਨਾਲ ਮਿਲਣੇ ਆ। ਭਲੇ ਆਪਾਂ ਹੁਣ ਆਪ ਵੀ ਵਿੱਚ ਛੁੱਟੀਆਂ ਲੈਂਦੇ ਹਾਂ ਹੈ ਨਾ, ਹੁਣ ਜਿਵੇਂ ਮੈਂ ਅੱਗੇ ਜਾ ਕੇ ਲੈਣੀਆਂ ਇੱਕ ਦੋ ਛੁੱਟੀਆਂ, ਅਤੇ ਉਹਦੇ ਵਿੱਚ ਵੀ, ਜਾਂ ਹੁਣ ਮੈਂ ਇੰਡੀਆ ਜਦੋਂ ਜਾਣਾ ਵਾ, ਇੰਡੀਆ ਜਦੋਂ ਜਾਣਾ ਵਾ, ਪੰਦਰਾਂ ਦਿਨ ਲੱਗ ਗਏ, ਵੀਹ ਦਿਨ ਲੱਗ ਗਏ ਆ, ਅਤੇ ਮਤਲਬ ਉਹ ਜਿਹੜੀ ਆ ਆਪਾਂ ਨੂੰ ਉਹਦੇ ਪੈਸੇ ਆ ਜਿਹੜੇ ਮਿਲਣੇ ਆ, ਅਤੇ ਉਹ ਕੋਈ ਉਹਨਾਂ ਦੀ ਕਟਿੰਗ ਨਹੀਂ ਹੁੰਦੀ ਗੀ। ਜਿਹੜੇ ਆਪਣੇ ਪੱਕੇ ਕੰਤਰਾਤੋ ਚਲੋ ਆਪਣਾ ਹੋਏ ਹੁੰਦੇ ਆ ਕੰਮ ਦੇ, ਉਹ ਪੈਸੇ ਮਾਲਕ ਨਹੀਂ ਕੱਟ ਸਕਦੇ, ਉਹ ਆਪਣੇ ਬੈਂਕ 'ਚ ਇਹਨਾਂ ਨੂੰ ਪੈਸੇ ਪਾਉਣੇ ਪਾਉਣੇ ਪੈਂਦੇ ਆ। ਅਤੇ ਜਿਹੜੇ ਹੁਣ ਆਹ ਦਿਹਾੜੀਆਂ ਦੇ ਜਾਂ ਘੰਟਿਆਂ ਦੇ ਹਿਸਾਬ ਨਾਲ ਆ, ਉਹ ਫਿਰ ਆਪਾਂ ਨੂੰ ਉਸ ਹਿਸਾਬ ਨਾਲ ਪੈਸੇ ਮਿਲਦੇ ਆ। ਬਾਕੀ ਜੀ ਚਲੋ ਠੀਕ ਆ, ਆਪਾਂ ਤਾਂ ਵੈਸੇ ਦੱਸ ਹੀ ਦਿੱਤਾ। ਬਾਕੀ ਜੇ ਹੋਰ ਵੀ ਕੋਈ ਹੋਈ ਤਾਂ ਸੈਲਰੀ ਵਾਲੇ 'ਤੇ ਆਪਾਂ ਕੋਈ ਹੋਰ ਕੰਮ ਦੀ ਹੋਈ ਤਾਂ ਵੀ ਕਿੰਨੀ ਪੇ ਆ, ਅਤੇ ਆਪਾਂ ਕੋਈ ਅਗਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਹੁਣ ਕਮੈਂਟ ਆਪਣੇ ਕੋਲ ਬਹੁਤ ਜ਼ਿਆਦਾ ਆਏ ਆ, ਅਤੇ ਜਿਹੜੇ ਹੈ ਸਾਰੇ ਜਾਣਕਾਰੀ ਵਾਲੇ ਆ, ਅਤੇ ਆਪਾਂ ਟਾਈਮ ਕੱਢ ਕੇ ਸਪੈਸ਼ਲ ਇਕੱਲੇ ਕਮੈਂਟਾਂ 'ਤੇ ਆਪਾਂ ਵੀਡੀਓ ਬਣਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਵੈਸੇ ਤਾਂ ਮੈਂ ਅੱਜ ਆਰਾਮ ਨਾਲ ਬੈਠ ਕੇ ਵੀਡੀਓ ਬਣਾਈ ਆ, ਤੁਹਾਨੂੰ ਪਤਾ ਹੈ ਛੁੱਟੀ ਵਾਲੇ ਦਿਨ ਤਾਂ ਕੋਈ ਟੈਨਸ਼ਨ ਨਹੀਂ ਹੁੰਦੀ ਗੀ ਜਾਣ ਦੀ, ਅਤੇ ਫਿਰ ਵੀ ਕੋਈ ਵਾਧਾ ਘਾਟਾ ਹੋ ਗਿਆ ਤਾਂ ਬੋਲਣ 'ਚ, ਅਤੇ ਜਾਂ ਕਿਸੇ ਨੇ ਹੋਰ ਵੀ ਜਿਹੜੀ ਆਪਾਂ ਗੱਲਾਂ ਕੀਤੀਆਂ ਪਿੱਛੇ ਕੋਈ ਜਾਣਕਾਰੀ ਵੀ ਮਤਲਬ ਕਿਸੇ ਨੂੰ ਨਹੀਂ ਸਮਝ ਆਈ, ਉਹ ਆਪਾਂ ਨੂੰ ਫਿਰ ਤੋਂ ਕਮੈਂਟ ਕਰਕੇ ਪੁੱਛ ਸਕਦੇ ਆ। ਅਤੇ ਹੁਣ ਆਪਾਂ ਮਿਲਾਂਗੇ ਜੀ ਅਗਲੀ ਵੀਡੀਓ 'ਚ। ਠੀਕ ਹੈ ਜੀ, ਬਾਏ ਬਾਏ।